ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਸ ਕਰਕੇ ਹੈ ਕਿ ਕਿਉਂਕਿ ਮੋਰੀ ਮੁਹੱਲੇ ਦੇ ਵਿੱਚੋਂ ਨਾ ਦੀਪਕ ਕੁਮਾਰ ਦਾ ਨਾਂ ਦਾ ਮੁੰਡਾ, ਉਹ ਮੇਰਾ ਨਾਂ ਲਾ ਰਿਹਾ ਕਿ ਮੈਂ ਆਪਣੇ ਨਾਲ ਗੁੰਡੇ ਰੱਖਦਾ, ਦਾਤਰ ਲੈ ਕੇ ਉਹਦੇ ਘਰੇ ਗਿਆ ਵਾ, ਉਹਦੇ ਜਨਾਨੀ ਨਾਲ, ਮਾਤਾ ਨਾਲ ਕੁੱਟਮਾਰ ਕੀਤੀ ਆ। ਉਸ ਦੇ ਜਵਾਬ ਦੇ ਲਈ ਆ ਕਿ ਜਿਹੜੇ MC ਹੁੰਦੇ ਆ, ਉਹ ਇਦਾਂ ਦੇ ਕੰਮ ਨਹੀਂ ਕਰਦੇ। ਬਾਕੀ ਰਹੀ ਗੱਲ, ਉਹਨੂੰ ਜਵਾਬ ਦੇਣ ਦੀ ਕੋਈ ਲੋੜ ਵੀ ਨਹੀਂ ਹੈਗੀ। ਪ੍ਰਸ਼ਾਸਨ ਨੂੰ ਦੇਣ ਵਾਸਤੇ ਸਾਡੇ ਕੋਲ ਵੀਡੀਓ ਪ੍ਰੂਫ ਹੈਗੇ ਆ, ਅਸੀਂ ਆਸੇ-ਪਾਸੇ ਵੀਡੀਓ ਪ੍ਰੂਫ ਕਢਾ ਲਏ ਆ। ਇਹੀ ਦੱਸਣਾ ਸੀ ਕਿ ਉਸਦੇ ਘਰ ਦੀ ਵੀਡੀਓ ਕਿ ਜਿੰਨਾ ਉਹਨੇ ਟਾਈਮ ਦੱਸਿਆ ਸੀ ਕਿ ਰਾਤ ਨੂੰ 10 ਵਜੇ ਇਹ ਨਵਨੀਤ ਗੁੰਡੇ ਲੈ ਕੇ ਆਇਆ ਵਾ, 23 ਤਰੀਕ ਦੀ ਰਾਤ ਦੇ 10 ਵਜੇ ਤੋਂ ਲੈ ਕੇ, 9:30 ਤੋਂ ਲੈ ਕੇ 11-12 ਵਜੇ ਤੱਕ ਦੀ ਸਾਰੀ ਵੀਡੀਓ ਮੇਰੇ ਕੋਲ ਆ, ਜੋ ਮੈਂ ਪ੍ਰਸ਼ਾਸਨ ਨੂੰ ਦੇਣਾ ਚਾਹੁੰਦਾ। ਤੇ ਜੋ ਉਸਨੇ ਗਲਤ ਇਲਜ਼ਾਮ ਲਾਏ ਆ ਮੇਰੀ ਛਵੀ ਖਰਾਬ ਕਰਨ ਵਾਸਤੇ, ਤੇ ਮੈਂ ਮੰਗ ਕਰਦਾ ਵਾਂ ਕਿ ਉਸ ਤੇ ਕਾਰਵਾਈ ਕੀਤੀ ਜਾਵੇ।
ਨਹੀਂ, ਇਹ ਕਾਰਨ ਕੀ ਹੈ ਕਿ ਉਹ ਤੁਹਾਡੇ ਆਰੋਪ ਹੁਣ ਲਾ ਰਿਹਾ ਵਾ? ਪਹਿਲਾਂ ਤੁਹਾਡੇ ਨਾਲ ਹੀ ਕੰਮ ਕਰਦਾ ਰਿਹਾ, ਕੋਈ ਕਾਰਨ ਹੈ?
ਕਾਰਨ ਜੀ ਦਰਅਸਲ ਪਹਿਲਾਂ ਮੇਰੀ ਸ਼ਾਪ ਤੇ 15 ਸਾਲ ਮੇਰੇ ਨਾਲ ਕੰਮ ਕੀਤਾ ਵਾ। ਕੁਛ ਟਾਈਮ ਤੋਂ ਜਿੱਦਾਂ ਮੈਂ ਕੰਮ ਕਰਾਂ, ਥਾਣੇ ਕਚਹਿਰੀਆਂ 'ਚ ਲੋਕਾਂ ਦੇ ਨਾਲ ਜਾਣਾ, ਕਿਸੇ ਰਜਿਸਟਰੀ 'ਚ ਚੱਲ ਜਾਣਾ, ਇੰਨਾ ਟਾਈਮ ਨਹੀਂ ਹੁੰਦਾ। ਇੱਕ ਕਮੇਟੀ ਦੇ ਕੁਛ ਕੰਮ ਸੀਗੇ, ਮੈਂ ਕਹਿੰਦਾ ਸੀ ਤੂੰ ਕਰ ਲਿਆ ਕਰ, ਨਾਲ ਭਰਾਵਾਂ ਵਾਂਗੂ ਰਹਿੰਦੇ ਸੀ ਇਕੱਠੇ। ਲੇਕਿਨ ਉਹ ਬੰਦਾ ਕਰਪਸ਼ਨ ਕਰਨ ਲੱਗ ਪਿਆ। ਇਹਨਾਂ ਲੋਕਾਂ ਕੋਲੋਂ ਹੀ ਮਕਾਨਾਂ ਦੇ ਜਿਹੜੇ 1.5-1.5 ਲੱਖ ਰੁਪਏ ਮਿਲਦਾ, ਉਹਨਾਂ ਦਾ 10-10,000 ਰੁਪਏ ਮੰਗਦਾ ਸੀ ਕਿ ਤੁਹਾਨੂੰ ਲੱਖ ਰੁਪਏ ਪਊਗਾ ਤੇ ਵਿੱਚੋਂ 10,000 ਰੁਪਏ ਮੈਨੂੰ ਦੇਣਾ। ਜੋ ਚੀਜ਼ਾਂ ਮੈਂ ਨਹੀਂ ਬਰਦਾਸ਼ਤ ਕਰ ਸਕਿਆ ਕਿ ਮੇਰੇ ਨਾਂ ਤੇ ਗਲਤ ਇਸਤੇਮਾਲ ਕਰ ਰਿਹਾ, ਉਹਦਾ ਕਰਕੇ ਫਿਰ ਆਪਸ ਦੇ ਵਿੱਚ ਨਹੀਂ, ਹੌਲੀ ਹੌਲੀ ਗੱਲਾਂ ਵਿਗੜਦੀਆਂ ਗਈਆਂ। ਉਹ ਦੂਜੀਆਂ ਪਾਰਟੀਆਂ ਦੇ ਸੰਬੰਧ ਚ ਆਇਆ ਤੇ ਹੁਣ ਜਦੋਂ ਵੀ ਕੋਈ ਮੁਹੱਲੇ ਦੇ ਵਿੱਚ ਕੋਈ ਝਗੜਾ ਹੁੰਦਾ ਵਾ, ਉਹ ਇੱਕ ਧਿਰ ਬਣ ਕੇ ਖੜਾ ਹੋ ਜਾਂਦਾ ਵਾ। ਮੈਂ ਸੋਲਵ ਕਰਾਉਂਦਾ ਕਿ ਮੇਰਾ ਫਰਜ਼ ਆ ਕਿ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਨਿਬੇੜਾਂ। ਉਹ ਇੱਕ ਪਾਰਟੀ ਨੂੰ ਉਲਝਾ ਕੇ ਹਸਪੀਟਲ ਦਾਖਲ ਕਰਾ ਦਾ, ਕਦੀ ਕਿਸੇ ਦੇ ਕੱਟ ਮਰਵਾ ਲਾ, ਇਹੋ ਜਿਹੇ ਕੰਮ ਕਰਨ ਤੇ ਆ ਗਿਆ। ਥੋੜੇ ਦਿਨ ਪਹਿਲਾਂ ਇੱਥੇ ਨਾ ਇੱਕ ਲੜਾਈ ਹੋਈ ਸੀਗੀ, ਇਦਾਂ ਹੀ 19-19, 20-20 ਸਾਲ ਦੇ ਮੁੰਡੇ ਸੀਗੇ, ਇਹਨਾਂ 'ਚ ਲੜਾਈ ਹੋਈ ਤੇ ਮੈਂ ਆਇਆ, ਸਾਰਿਆਂ ਨੂੰ ਘਰੋਂ ਘਰੀ ਤੋਰ ਦਿੱਤਾ ਕਿ ਤੁਸੀਂ ਘਰੇ ਜਾਓ, ਸਵੇਰੇ ਬਹਿ ਕੇ ਆਪਾਂ ਨਿਬੇੜ ਦਾਂਗੇ। ਰਾਤ ਦੇ 10, 10:30 ਦਾ ਟਾਈਮ ਆ। ਇਹ ਬੰਦਾ ਦੀਪਕ ਕੁਮਾਰ, ਦੋਨੋਂ ਜਣੇ ਆ ਕੇ ਇਹ ਬੰਦੇ ਨੂੰ ਹਸਪੀਟਲ ਲੈ ਕੇ ਗਏ, 1 ਵਜੇ ਰਾਤ ਨੂੰ ਦਾਖਲ ਕਰਾਇਆ। ਦਾਖਲ ਕਰਾ ਕੇ ਉਸ ਤੋਂ ਬਾਅਦ ਵਿੱਚ 23 ਦਾ ਪਰਚਾ ਕਰਵਾ ਦਿੱਤਾ ਦੂਜੀ ਪਾਰਟੀ ਤੇ। ਉਹੀ ਲੜਾਈ ਵੱਧਦੀ ਵੱਧਦੀ ਬਾਅਦ ਵਿੱਚ ਫਿਰ ਗਾਂਹ ਦੀ ਗਾਂਹ ਵੱਧਦੀ ਗਈ। ਮਤਲਬ ਇਹੋ ਜਿਹੇ ਕੰਮ ਕਰਦਾ ਕਿ ਜਿਹੜਾ ਨਿਬੜਨ ਨਹੀਂ ਦਿੰਦਾ। ਜੋ ਮੁਹੱਲੇ ਦੇ ਫੈਸਲੇ ਹੋਣੇ ਚਾਹੀਦੇ, ਰਾਜੀਨਾਮੇ ਹੋਣੇ ਚਾਹੀਦੇ, ਉਹਨਾਂ ਨੂੰ ਵਾਧਾ ਦਿੰਦੇ ਆ।
ਮੰਨਦੇ ਕਿ ਪੋਲੀਟੀਕਲ ਵੈਂਡੇਟਾ ਵੀ ਹੋ ਸਕਦਾ ਹੈ ਸਾਰਾ?
ਦੇਖੋ ਜੀ, ਹੁਣ ਦੇਖੋ ਤੁਸੀਂ ਦੇਖਦੇ ਹੀ ਆ ਸਾਰੇ, ਪਰਮਾਤਮਾ ਦੀ ਮਿਹਰ ਨਾਲ ਬੰਦੇ ਜਿਹੜੇ ਮੇਰੇ ਨਾਲ ਤੁਰਦੇ ਆ, ਉਹਦੇ ਨਾਲ ਕੋਈ ਤੁਰਦਾ ਨਹੀਂ, ਉਹ ਕਿਸੇ ਦੇ ਮੋਢੇ ਰੱਖ ਕੇ ਚਲਾਉਂਦਾ ਕਿ ਮੈਂ ਮਤਲਬ ਹੁਣ ਸਿੱਧਾ ਤਾਂ ਉਹਨਾਂ ਕੋਈ ਤੁਰਦਾ ਨਹੀਂ। ਜਦੋਂ ਹੁਣ ਦੋਵਾਂ ਦੀ ਲੜਾਈ ਹੋਈ, ਇੱਕ ਨੂੰ ਭੜਕਾ ਦਿੰਦਾ। ਇੱਕ ਆਹ ਦੇਖੋ ਜੀ, ਇਹਨਾਂ ਦੀ ਸੱਸ ਮੋਰੀ ਮਹੱਲੇ ਦੇ ਵਿੱਚ ਰਹਿੰਦੀ ਆ। ਡੇਢ ਮਹੀਨਾ ਪਹਿਲਾਂ ਇੱਕ ਬੰਦੇ ਨੇ ਉਹਦੇ ਨਾਲ ਇੰਨੀ ਕੁੱਟਮਾਰ ਕੀਤੀ, ਜਨਾਨੀ ਨੂੰ ਇੰਨਾ ਕੁੱਟਮਾਰ ਕਰਕੇ ਤੇ ਬੰਦਾ ਹਸਪੀਟਲ ਦਾਖਲ ਹੋ ਗਿਆ। ਇਦਾਂ ਹੋ ਸਕਦਾ ਕਿ ਬੰਦਾ ਮਤਲਬ ਜਨਾਨੀ ਤੋਂ ਛਿੱਤਰ ਖਾ ਲੇ ਤੇ ਸੱਟ ਲੱਗ ਜੇ, ਦਾਖਲ ਹੋ ਜੇ? ਮਤਲਬ ਕਿ ਜੋ ਪੁੱਠੇ ਕੰਮ ਕਰਨ ਤੇ ਉਤਰਿਆ ਹੋਇਆ ਬੰਦਾ ਉਹ।
ਕਿਸੇ ਸ਼ੈ ਜਾਂ ਕੋਈ ਉਹਨਾਂ ਮਗਰ ਹੈ ਕੋਈ ਪੋਲੀਟੀਸ਼ੀਅਨ ਜਾਂ ਕੁਛ?
ਬਿਲਕੁਲ ਸ਼ੈ ਹੋਊਗੀ, ਕਈਆਂ ਦੀ ਹੋ ਸਕਦੀ ਹੈ, ਕਈ ਤਰੀਕੇ ਹੁੰਦੇ ਆ ਜੀ, ਇਹਦੇ 'ਚ ਕੋਈ ਸ਼ੱਕ ਤਾਂ ਹੈ ਹੀ ਨਹੀਂ ਕੋਈ।
ਹੁਣ ਵੀ ਜੋ ਦਰਖਾਸਤ ਮੇਰੇ ਨਾਂ ਤੇ ਦੇ ਕੇ ਆਇਆ ਹੋਇਆ ਵਾ ਕਿ ਨਵਨੀਤ ਚੀਮਾ ਗੁੰਡੇ ਲੈ ਕੇ ਆਇਆ ਵਾ, ਸੀਸੀ ਵੀਡੀਓਜ਼ ਮੇਰੇ ਫੋਨ ਦੇ ਵਿੱਚ ਹੈਗੀਆਂ ਵਾ, ਮੈਂ ਪ੍ਰਸ਼ਾਸਨ ਨੂੰ ਦਊਂਗਾ। ਤੇ ਉਹਨਾਂ ਦੇ ਵਿੱਚ ਤਾਂ ਕੁਝ ਆ ਨਹੀਂ ਰਿਹਾ, ਸਭ ਕੁਝ ਘਰ ਦਾ ਮਾਹੌਲ ਸ਼ਾਂਤ ਆ। ਇਹਨਾਂ ਦੇ ਜਿਹੜੀ ਲੜਾਈ ਇੱਕ ਪਰਸੋਂ ਚੌਥ ਹੋਈ ਮਹੱਲੇ ਦੇ ਵਿੱਚ, ਇਹਨਾਂ ਦੇ ਰਿਸ਼ਤੇਦਾਰ ਹੀ ਸੀਗੇ, ਉਹਨਾਂ ਦਾ ਇਹਦੇ ਮਾਮੇ ਦਾ ਮੁੰਡਾ, ਉਹਨੂੰ ਕੁੱਟਿਆ ਚੇਲੇ ਚੌਂਕ ਦੇ ਮੁੰਡਿਆਂ ਨੇ। ਉਹ ਗੱਲਬਾਤ ਕਰਦੇ ਕਰਦੇ ਉਹਨਾਂ ਦੀ ਝੜਪ ਹੋਈ, ਉਹ ਸਾਈਡ ਤੇ ਹੋ ਰਹੀ ਸੀਗੀ, ਉੱਥੇ ਆ ਕੇ ਲਲਕਾਰੇ ਮਾਰੇ, ਕਿਸੇ ਨਾਲ ਬਹਿਸ ਪਵੇ ਤੇ ਐਮਸੀ ਦਾ ਥੋੜਾ ਕੋਈ ਕਸੂਰ ਉਹਦੇ ਵਿੱਚ।
ਮਤਲਬ ਤੁਸੀਂ ਮੋਤਵਾਰ ਦੇ ਤੌਰ ਤੇ ਗਏ ਹੋ?
ਬਿਲਕੁਲ ਬਿਲਕੁਲ, ਮੈਂ ਮੋਤਬਾਰ ਦੇ ਤੌਰ ਤੇ ਲੜਾਈ ਨੂੰ ਕਵਰ ਕਰਨ ਗਿਆ ਸੀ ਕਿ ਇਹਨੂੰ ਲੜਨ ਨਾ, ਇਹਨਾਂ ਨੂੰ ਸਾਰਿਆਂ ਨੂੰ ਮੈਂ ਘਰੋਂ ਘਰੀ ਵੀ ਭੇਜਿਆ ਆਪਸ ਦੇ ਵਿੱਚ ਕਿ ਲੜਨ ਨਾ, ਬਾਅਦ ਵਿੱਚ ਕਿਸੇ ਨਾਲ ਜਾ ਕੇ ਲੜ ਜੇ ਤੇ ਜਾ ਕੇ ਮੇਰਾ ਕਹਿੰਦਾ ਜੀ ਜੇ ਮੈਨੂੰ ਕੁਝ ਹੋ ਜਾਂਦਾ ਤੇ ਐਮਸੀ ਦਾ ਮਤਲਬ ਨਾਂ ਲਾਉਣਾ, ਦੱਸੋ ਇਹ ਕਿੱਧਰ ਦੀ ਗੱਲ ਹੋਈ? ਪ੍ਰਸ਼ਾਸਨ ਤੋਂ ਇਹੀ ਆ ਕਿ ਹੁਣ ਵੀਡੀਓ ਪ੍ਰੂਫ ਤੇ ਸਾਡੇ ਕੋਲ ਹੈਗੇ ਆ, ਅਸੀਂ ਪ੍ਰਸ਼ਾਸਨ ਨੂੰ ਦਿਖਾਵਾਂਗੇ ਤੇ ਜੋ ਉਹਨੇ ਝੂਠੀ ਦਰਖਾਸਤ ਦਿੱਤੀ ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ। ਚੋਣ ਜਾਬਤਾ ਲੱਗਾ ਵਾ, ਮੈਂ ਪੋਲੀਟੀਕਲ ਬੰਦਾ ਵਾ, ਮੇਰੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਮੈਂ ਤਾਂ ਆਪਣੀ ਕਹੂੰਗਾ ਕਿ ਇੱਥੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਇਲੈਕਸ਼ਨ ਕਮਿਸ਼ਨ ਤੱਕ ਰੁਖ ਕਰੋਗੇ ਤੁਸੀਂ?
ਇਲੈਕਸ਼ਨ ਬਿਲਕੁਲ, ਇਲੈਕਸ਼ਨ ਕਮਿਸ਼ਨ ਨੂੰ ਵੀ ਐਪਲੀਕੇਸ਼ਨ ਦੇਵਾਂਗੇ ਕਿ ਇਹਨੇ ਮੇਰੀ ਇਮੇਜ ਖਰਾਬ ਕਰਨ ਲਈ ਕੋਸ਼ਿਸ਼ ਕੀਤੀ ਹੈ ਬੰਦੇ ਨੇ।
ਮੇਰਾ ਨਾਮ ਪਵਨ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਹੋ ਨਵਨੀਤ ਸਿੰਘ ਚੀਮਾ ਬਾਰੇ?
ਭਾਜੀ, ਨਵਨੀਤ ਸਾਡੇ ਵਾਸਤੇ ਬਹੁਤ ਵਧੀਆ ਵਾ। ਅੱਜ ਤੱਕ ਕੋਈ ਇਦਾਂ ਦਾ ਕੰਮ ਨਹੀਂ ਆਇਆ। ਇਹ ਤੇ ਕਦੀ ਕਿਸੇ ਬੰਦੇ ਨੂੰ ਦਬਕਾ ਵੀ ਨਹੀਂ ਮਾਰਦਾ, ਬੰਦੇ ਨੇ ਕੀ ਬੁਲਾਉਣਾ ਆ। ਉਹ ਬੰਦਾ ਬਿਲਕੁਲ ਹੀ ਨਜਾਇਜ਼ ਨਾਂ ਲਾਉਣ ਡਿਆ ਦਾ, ਬਿਲਕੁਲ ਨਜਾਇਜ਼।
ਉਹ ਤਾਂ ਕਹਿੰਦੇ ਗੁੰਡਾਗਰਦੀ ਕਰਾਉਂਦੇ ਆ।
ਭਾਜੀ, ਗੁੰਡਾਗਰਦੀ ਹੈ ਤਾਂ ਅੱਜ ਤੱਕ ਕਦੀ ਮੈਂ ਉਹਦੇ ਸੋਟੀ ਦੀ ਮਾਰੀ ਨਹੀਂ ਇਹਨਾਂ ਨੇ। ਗੁੰਡਾਗਰਦੀ ਕੀ ਕਰਨੀ ਆ? ਇਹਦੇ ਸਾਨੂੰ ਪੁੱਛੋ ਜਿਹੜੇ ਮਹੱਲੇ 'ਚ ਰਹਿੰਦੇ ਆ। ਬਿਲਕੁਲ, ਹਾਂਜੀ, ਉਸੇ ਮਹੱਲੇ ਦੇ।
ਉਸੇ ਮਹੱਲੇ ਦੇ ਹੋ?
ਉਹ 'ਚ ਕਸੂਰਵਾਰ ਕੌਣ ਸੀਗਾ?
ਕਸੂਰਵਾਰ ਭਾਜੀ ਐਮਸੀ ਸਾਹਿਬ ਤੇ ਬਿਲਕੁਲ ਨਹੀਂ ਗਏ, ਉਹਨਾਂ ਦਾ ਤਾਂ ਬਿਲਕੁਲ ਨਜਾਇਜ਼ ਨਾਂ ਲੱਗਾ। ਕੋਈ ਲੜਾਈ ਹੁੰਦੀ ਆ, ਅਸੀਂ ਆਪਸ 'ਚ ਕੋਈ ਲੜ ਪੈਂਦੇ, ਮੈਂ ਇਹਦੇ ਨਾਲ ਲੜ ਪੈਂਦਾ ਵਾ, ਐਮਸੀ ਨੇ ਤੇ ਆਉਣਾ ਹੀ ਆਉਣਾ ਮਹੱਲੇ 'ਚ। ਆਪਾਂ ਐਮਸੀ ਦਾ ਨਾਂ ਕਿੱਦਾਂ ਲਾ ਸਕਦੇ? ਐਮਸੀ ਦੇ ਬੰਦੇ ਪਾਏ ਆ। ਜਾਂ ਤੇ ਕੋਈ ਪ੍ਰੂਫ ਦੇਵੇ ਸਾਨੂੰ, ਕਿਹਦਾ ਪ੍ਰੂਫ ਦੇਵੇ ਵੀ ਬੰਦੇ ਪਾਏ ਆ।
ਐਮਸੀ ਨੇ ਦੋਵਾਂ ਦਾ ਪੱਖ ਪੂਰਨਾ ਹੀ।
ਸਾਡੇ ਮੂੰਹ 'ਚ ਆਵਾਜ਼ ਨਹੀਂ ਨਿਕਲਦੀ, ਐਮਸੀ ਸਾਡੇ ਕੋਲ ਹੁੰਦਾ। ਇਦਾਂ ਦਾ ਐਮਸੀ ਕਿੱਥੇ ਹੋਣਾ ਵਾ? ਅਸੀਂ ਤੇ ਹੁਣ ਵੀ ਗਾਂਹ 10 ਸਾਲਾਂ ਤੱਕ ਵੀ ਇਹਨਾਂ ਨੂੰ ਚੁਣਾਂਗੇ। ਕੋਈ ਬੰਦਾ ਵੀ ਇੱਥੇ ਕਿਸੇ ਮਹੱਲੇ ਦਾ ਵੀ ਕੋਈ ਬੰਦਾ ਕਹਿ ਦੇਵੇ, ਆ ਦੂਜੇ ਮਹੱਲੇ ਦਾ ਵੀ ਕਹਿ ਦੇਵੇ, ਭਾਜੀ ਫੋਨ ਆਉਂਦਾ ਵਾ ਨਹੀਂ ਤੇ ਕੋਈ ਐਮਸੀ ਫੋਨ ਨਹੀਂ ਚੱਕਦੇ ਉਸੇ ਟਾਈਮ, ਭਾਵੇਂ ਜਿੱਥੇ ਮਰਜ਼ੀ ਹੋਵੇ, ਘਰੇ ਵੀ ਨਹੀਂ ਵੜਦਾ ਵਿਚਾਰਾ। ਮੈਂ ਕਹਿੰਦਾ 12 ਘੰਟੇ 'ਚ ਘਰੇ ਨਹੀਂ ਵੜਦਾ ਹੋਊਗਾ ਜਿੰਨਾ ਉਹ ਕੰਮ ਕਰਦਾ ਵਾ। ਅਸੀਂ ਉਹਨੂੰ ਕਿੱਦਾਂ ਮਾੜਾ ਕਹਿ ਦਈਏ? ਇਹ ਬਿਲਕੁਲ ਨਜਾਇਜ਼ ਨਾਂ ਲਾਉਂਦੇ ਭਾਜੀ, ਪਤਾ ਨਹੀਂ ਕਾਹਦੀ ਕਾਹਦੀ ਖੁੰਦਕ ਆ, ਕਿਉਂ ਕਰਦਾ ਵਾ ਇਹ ਬੰਦਾ। ਇਹ ਗਲਤ ਕਰਦਾ ਪਿਆ ਬੰਦਾ ਜੋ ਵੀ ਕਰਦਾ।
ਕੀ ਨਾਮ ਹੈ ਤੁਹਾਡਾ ਤੇ ਨਵਨੀਤ ਸਿੰਘ ਚੀਮਾ ਦੇ ਉੱਤੇ ਜਿਹੜੇ ਦੋਸ਼ ਲੱਗ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਭਾਈ, ਮੇਰਾ ਨਾਮ ਸਨੀ ਹੈ ਜੀ। ਮੈਂ ਬਸ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ, ਨਵਨੀਤ ਭਾਈ ਉਹ ਇੱਕ ਨਾਈਸ ਪਰਸਨ ਨੇ ਤੇ ਮਹੱਲੇ ਵਾਲਿਆਂ ਦਾ ਪੂਰਾ ਸਾਥ ਦਿੰਦੇ ਨੇ। ਇਸ ਲੜਾਈ ਬਾਰੇ ਤੇ ਪ੍ਰੋਪਰ ਤਾਂ ਪੂਰਾ ਕਿਸੇ ਨੂੰ ਨਹੀਂ ਪਤਾ, ਪਰ ਇਹ ਜ਼ਰੂਰ ਹੈ ਕਿ ਜੀ ਮਹੱਲੇ ਦੇ ਐਮਸੀ ਹੋਣ ਦੇ ਖਾਤਰ ਉਹ ਦੋਵਾਂ ਪੱਖ ਉਹਨਾਂ ਨੇ ਜਾਣਾ ਹੀ ਜਾਣਾ ਵਾ।
ਕੋਈ ਪੱਖ ਆਪਸ 'ਚ ਨਾਰਾਜ਼ ਹੋ ਸਕਦਾ ਵਾ, ਇਹ ਤਾਂ ਹੁਣ ਡੂੰਘੀਆਂ ਗੱਲਾਂ ਉਹਨਾਂ ਪਰਿਵਾਰਾਂ ਨੂੰ ਹੀ ਪਤਾ ਵਾ ਜੀ। ਬਹੁਤੀਆਂ ਗੱਲਾਂ ਕਿਸੇ ਨੂੰ ਨਹੀਂ ਮੈਂ ਜ਼ਿਆਦਾ ਕਹਿ ਸਕਦਾ, ਸਿਰਫ ਇੰਨਾ ਕਹਿ ਸਕਦਾ ਵਾਂ ਜੀ, ਨਵਨੀਤ ਭਾਜੀ ਬਹੁਤ ਨਾਈਸ ਪਰਸਨ ਨੇ, ਇਦਾਂ ਦੀ ਕੋਈ ਗੱਲ ਨਹੀਂ ਹੈ ਜੋ ਕਹੀ ਜਾ ਰਹੀ ਹੈ। ਮੈਂ ਆਪਣੇ ਇੱਕ ਮਹੱਲੇ ਦੇ ਰਹਿਣ ਦੇ ਮੁਤਾਬਿਕ, ਨਾਗਰਿਕ ਹੋਣ ਦੇ ਮੁਤਾਬਿਕ ਇਹ ਕਹਿ ਸਕਦਾ, ਨਵਨੀਤ ਭਾਜੀ ਇੱਕ ਬਹੁਤ ਨਾਈਸ ਪਰਸਨ ਆ। ਹਰੇਕ ਥਾਂ ਕੰਮ ਆਉਣ ਵਾਲੇ ਆ, ਹਰੇਕ ਥਾਂ ਜਾਣ ਵਾਲੇ ਆ, ਹਰੇਕ ਦੇ ਦੁੱਖ ਸੁੱਖ 'ਚ ਵੀ ਉਹ ਦਿਨੇ ਮਾਰ ਲਓ ਆਵਾਜ਼, ਰਾਤੀ ਮਾਰ ਲਓ ਆਵਾਜ਼, ਉਹ ਹਾਜ਼ਰ ਹੋਣ ਵਾਲੇ ਬੰਦੇ।
ਕੱਲ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ ਵਿੱਚ ਵੀ ਤੁਸੀਂ ਨਾਲ ਸੀ ਉਸ ਟਾਈਮ।
ਪ੍ਰੈਸ ਕਾਨਫਰੰਸ ਦੇ ਵਿੱਚ ਸਿਰਫ ਇੰਨਾ ਹੀ ਕਿਹਾ ਸੀਗਾ ਅਸੀਂ ਜਦੋਂ ਅਸੀਂ ਇਕੱਠੇ ਹੋਏ ਸੀਗੇ, ਸਿਰਫ ਮਹੱਲੇ ਦੀ ਜਿੱਦਾਂ ਉਹਨਾਂ ਦੇ ਆਪਸ ਹੀ ਕੋਈ ਸੀਗੇ, ਉਹਨਾਂ ਦੇ ਪਰਿਵਾਰ ਦਾ ਕੋਈ ਆਪਸ ਵਿੱਚ ਝਗੜਾ, ਉਸ ਤੋਂ ਇਲਾਵਾ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ ਮੈਨੂੰ।
ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ?
ਸਾਨੂੰ ਸਿਰਫ ਇਹੋ ਕਿਹਾ ਗਿਆ ਸੀ 5 ਮਿੰਟ ਮਹੱਲੇ ਆਉਣਾ ਜੀ, ਪ੍ਰੈਸ ਕਾਨਫਰੰਸ ਹੋ ਰਹੀ ਹੈ।
ਇਹ ਨਹੀਂ ਸੀ ਪਤਾ ਕਿ ਨਵਨੀਤ ਸਿੰਘ ਚੀਮਾ ਦੇ ਬਰਖਲਾਫ ਹੋ ਜਾਂਦਾ?
ਇਹ ਪ੍ਰੋਪਰ ਦੀ ਨਹੀਂ ਮੈਨੂੰ ਜਾਣਕਾਰੀ ਨਹੀਂ ਸੀਗੀ, ਪਰ ਜਦੋਂ ਉੱਥੇ ਜਾ ਕੇ ਮੈਂ ਦੇਖਿਆ ਡਿਬੇਟ ਹੋ ਰਹੀ ਹੈ ਤੇ ਮੈਨੂੰ ਇਹ ਇੰਨਾ ਜ਼ਰੂਰ ਪਤਾ ਲੱਗਾ ਸੀ ਕਿ ਕੋਈ ਮਹੱਲੇ ਦੇ ਆਪਣੇ ਪਰਿਵਾਰ ਆਪਸ ਚ ਲੜੇ ਆ। ਇਸ ਤੋਂ ਜ਼ਿਆਦਾ ਜਾਣਕਾਰੀ ਨਹੀਂ ਹੈ।
ਦੇਖੋ, ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਮੈਂ ਮਾਡਲ ਟਾਊਨ ਤੋਂ ਨਿਵਾਸੀ ਹਾਂ। ਮੈਂ ਕੱਲ ਸੋਸ਼ਲ ਮੀਡੀਆ ਤੇ ਕੁਝ ਆ ਦੇਖੀ ਕਲਿੱਪ ਵਗੈਰਾ, ਪਰ ਮੈਨੂੰ ਯਕੀਨ ਨਹੀਂ ਆਇਆ ਵੀ ਇਹ ਏਡੇ ਬੇਦਾਗ ਬੰਦਾ, ਨਾਈਸ ਮੈਨ, ਸ਼ਹਿਰ ਦਾ ਮੰਨਿਆ ਵੀ ਇੱਕ ਮੁੰਡਾ ਬਹੁਤ ਬੀਬਾ ਐਮਸੀ ਸਾਨੂੰ ਮਿਲਿਆ ਤੇ ਉਹਦੇ ਬਾਬਤ ਇੰਨਾ ਕੁਝ ਬੋਲਿਆ ਜਾ ਰਿਹਾ ਵਾ ਵੀ ਇਦਾਂ ਕਰਦਾ। ਮੈਂ ਤਾਂ ਯਕੀਨ ਨਹੀਂ ਆ ਰਿਹਾ ਜੀ, ਮੈਂ ਤਾਂ ਹੈਰਾਨ ਹੋ ਗਿਆ ਇਸ ਗੱਲੋਂ। ਬਹੁਤ ਵਧੀਆ ਬੰਦਾ ਵਾ ਨਵਨੀਤ ਸਿੰਘ ਚੀਮਾ, ਸਾਡੇ ਸ਼ਹਿਰ ਦੇ ਵਾਈਸ ਪ੍ਰੈਜ਼ੀਡੈਂਟ, ਇਹਦਾ ਤੇ ਕਿਆ ਹੀ ਕਹਿਣਾ ਜੀ।
ਮੈਂ ਮਹੱਲੇ ਪ੍ਰੇਮਪੁਰੀ ਦੀ ਰਹਿਣ ਵਾਲੀ, ਰੀਤੂ ਮੇਰਾ ਨਾਮ ਹੈ। ਮੈਂ ਇਹ ਕਹਿ ਰਹੀ ਹਾਂ, ਬਿਨਾਂ ਇਲਜ਼ਾਮ ਤੋਂ ਕੋਈ ਐਵੇਂ ਇਲਜ਼ਾਮ ਭਾਜੀ ਤੇ ਲਾ ਰਹੇ ਆ, ਪਰ ਉਹ ਇਦਾਂ ਦੇ ਐਮਸੀ ਨਹੀਂ ਹੈਗਾ। ਇੰਨੇ ਐਮਸੀ ਸਾਡੇ ਮਹੱਲੇ 'ਚ ਆਏ ਆ, ਪਰ ਉਹ ਅੱਧੀ ਜ਼ਬਾਨਾਂ ਇਹਨੂੰ ਬੁਲਾਉਂਦੇ, ਸਾਰਿਆਂ ਨੂੰ ਉਸੇ ਵੇਲੇ ਉਹ ਆ ਜਾਂਦੇ ਆ, ਪਰ ਇਦਾਂ ਦਾ ਐਮਸੀ ਸਾਨੂੰ ਕਿਤੇ ਲੱਭਣਾ ਨਹੀਂਗਾ। ਅਸੀਂ ਇਹਨੂੰ ਹੀ ਚੋਣ ਕਰਦੇ ਆ, ਚੁਣਾਵ ਇਹਦਾ ਹੀ ਕਰਦੇ। ਜਦੋਂ ਵੀ ਵੋਟਾਂ ਪੈਣਗੀਆਂ ਫਿਰ ਵੀ ਕਰੇ ਇਹਨੂੰ ਹੀ ਚੁਣਾਂਗੇ ਅਸੀਂ।
ਲੋਕ ਤਾਂ ਕਹਿੰਦੇ ਗੁੰਡਾਗਰਦੀ ਕਰਦਾ ਹੈ।
ਗੁੰਡਾਗਰਦੀ ਨਹੀਂ ਕਰਦਾ ਇਹ, ਨਾ ਹੀ ਗੁੰਡਾਗਰਦੀ। ਇੰਨੇ ਸਾਲ ਹੋ ਗਏ, ਕਦੀ ਗੁੰਡਾਗਰਦੀ ਨਹੀਂ ਵੇਖਿਆ ਵਾ। ਏਦਾਂ ਦਾ ਰੂਪ ਉਹਦਾ ਹੈਗਾ ਹੀ ਨਹੀਂ, ਭੋਲਾ ਹੈਗਾ ਵਾ। ਅੱਧੀ ਜ਼ਬਾਨਾਂ ਬੁਲਾਉਂਦੇ, ਜਿੱਥੇ ਹੁੰਦਾ ਉੱਥੇ ਹੀ ਆ ਜਾਂਦਾ ਵਾ। ਗਲਤ ਇਲਜ਼ਾਮ ਲਾਉਂਦੇ, ਉਹ ਨਹੀਂ ਕੋਈ ਦੁਸ਼ਮਣੀ, ਕੋਈ ਵੈਰ ਵਿਰੋਧ ਹੋਊਗਾ, ਉਹ ਆਪ ਖੜੇ ਹੋਣਾ ਚਾਹੁੰਦੇ ਹੋਣੇ ਆ ਵੀ ਇਹਨੂੰ ਹਟਾ ਕੇ ਤੇ ਮੈਂ ਖੜੇ ਹੋ ਜਾਵਾਂ, ਪਰ ਏਦਾਂ ਦਾ ਹੋਣਾ ਹੀ ਨਹੀਂਗਾ ਏਦਾਂ ਦਾ ਕੰਮ।
ਮੈਂ ਸੋਨੀਆ ਬੋਲਦੀ, ਮੋਰੇ ਮਹੱਲੇ ਦੇ ਰਹਿਣ ਵਾਲੀ ਆ। ਸਾਡਾ ਨਵਨੀਤ ਆ ਐਮਸੀ, ਇਹਨੂੰ ਤਾਂ ਐਵੇਂ ਬਦਨਾਮ ਕੀਤਾ ਜਾਂਦਾ ਆ। ਇਹਨੂੰ ਗੁੰਡਿਆਂ ਦੀ ਲੋੜ ਨਹੀਂ, ਇਹਨੂੰ ਸਾਡੀ ਲੋੜ ਆ। ਸਾਡਾ ਐਮਸੀ ਆ, ਇਹਨੂੰ ਐਵੇਂ ਬਦਨਾਮ ਕਰਦੇ ਆ। ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਘਰ ਨਹੀਂ ਆ, ਤਾਂ ਤੁਹਾਨੂੰ ਕਿੱਦਾਂ ਪਤਾ ਇਹਨੇ ਤਲਵਾਰਾਂ ਫੜੀਆਂ ਹੈ, ਗਾਲੀ ਗਲੋਚ ਕੱਢੀ? ਇਹਦੇ ਮੂੰਹ ਤੇ ਤਾਂ ਏਦਾਂ ਦੇ ਸ਼ਬਦ ਨਿਕਲਦੇ ਹੀ ਨਹੀਂ ਆ, ਨਾ ਗਾਲੀ ਗਲੋਚ ਕੱਢੀ ਆ।
ਓਵਰਆਲ ਕਿਵੇਂ ਦਾ ਕਰੈਕਟਰ ਹੈ ਤੁਹਾਡੇ ਐਮਸੀ ਦਾ?
ਸਾਡੇ ਐਮਸੀ ਦਾ ਕਰੈਕਟਰ ਬਹੁਤ ਵਧੀਆ ਹੈ। ਐਦਾਂ ਦਾ ਐਮਸੀ ਲੱਭਣਾ ਨਹੀਂ, ਅਸੀਂ ਇਹਨੂੰ ਹੀ ਚੁਣਾਂਗੇ।
ਗਾਂਹ ਵੀ ਚੁਣਾਂਗੇ, ਇਹਨੂੰ ਹੀ ਚੁਣਾਂਗੇ, ਬਸ ਇਹੀ ਚਾਹੁੰਦੇ ਆ ਅਸੀਂ।
ਹਾਂਜੀ ਭਾਈ, ਇੱਕ ਨਵਨੀਤ ਸਿੰਘ ਚੀਮਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਤੇ ਗੰਭੀਰ ਦੋਸ਼ ਲਗਾਏ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਰਪਸ਼ਨ ਦੇ ਦੋਸ਼ ਲੱਗੇ ਆ।
ਭਾਜੀ, ਮੇਰਾ ਨਾਮ ਦੀਪਕ ਕੁਮਾਰ ਹੈ ਜੀ। ਠੀਕ ਹੈ ਜੀ। ਜੋ ਵੀ ਇਹਨਾਂ ਨੇ ਇਲਜ਼ਾਮ ਲਾਏ ਆ ਜੀ, ਬਿਲਕੁਲ ਝੂਠੇ ਆ ਜੀ। ਠੀਕ ਹੈ ਜੀ। ਦੂਸਰੀ ਗੱਲ ਜੀ, ਜੋ ਇਹਨਾਂ ਨੇ ਮੇਰੇ ਰਿਸ਼ਵਤ ਦੇ ਇਲਜ਼ਾਮ ਮੇਰੇ ਤੇ ਲਾਏ ਆ ਜੀ, ਠੀਕ ਹੈ ਜੀ, ਨਵਨੀਤ ਚੀਮੇ ਨੇ ਜੀ, ਤੇ ਦੋ ਬੱਚੇ ਮਹਾਰਾਜ ਨੇ ਇਹਨੂੰ ਦਿੱਤੇ ਆ ਜੀ ਨਵਨੀਤ ਚੀਮੇ ਨੂੰ, ਤੇ ਦੋ ਹੀ ਮੈਨੂੰ ਦਿੱਤੇ ਆ ਜੀ। ਇਹ ਦੋ ਬੱਚੇ ਲੈ ਕੇ ਗੁਰਦੁਆਰਾ ਬੇਰ ਸਾਹਿਬ ਚੜ੍ਹ ਜਾਵੇ ਤੇ ਦੋ ਬੱਚੇ ਲੈ ਕੇ ਮੈਂ ਚੜ੍ਹ ਜੂੰਗਾ ਜੀ। ਬਾਕੀ ਬਾਬਾ ਨਾਨਕ ਆਪੇ ਨਿਆਂ ਕਰ ਦੂਗਾ ਜੀ।
ਉਦੋਂ ਗੱਲ ਕੀ ਹੋਈ ਸੀ ਜਿਹੜੀ ਤੁਸੀਂ ਸ਼ਿਕਾਇਤ ਵੀ ਦਿੱਤੀ ਆ?
ਗੱਲ ਇਦਾਂ ਹੋਈ ਜੀ ਭਾਜੀ, ਉਧਰ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ ਰਾਹੀਂ, ਤੇ ਬਾਕੀ ਇਹਨਾਂ ਦੀ ਵੀਡੀਓ ਮੇਰੇ ਕੋਲ ਹੈਗੀ ਆ ਜੀ, ਪ੍ਰਸ਼ਾਸਨ ਨੂੰ ਅਸੀਂ ਦੇਵਾਂਗੇ ਜੀ। ਜੇ ਇਹ ਕਹਿੰਦਾ ਕਿ ਮੈਂ ਉੱਥੇ ਨਹੀਂ ਆਇਆ ਜੀ, ਇਹੀ ਮੁੰਡੇ ਲੈ ਕੇ ਆਇਆ ਜੀ। ਵੈਸੇ ਤਾਂ ਪ੍ਰਸ਼ਾਸਨ ਨੂੰ ਇਹ ਵੀ ਮੰਗ ਕੀਤੀ ਜਾਂਦੀ ਹੈ ਕਿ ਇਹਦੀ ਜੋ ਵੀ ਸਟੇਸ਼ਨ ਤੋਂ ਵੀਡੀਓ ਕਢਾਈ ਜਾਵੇ, ਜੋ ਕਿ ਇਹਦੇ ਨਾਲ ਮੁੰਡੇ ਦਾਤਰ ਲੈ ਕੇ ਘੁੰਮਦੇ ਰਹੇ ਆ। ਉਸ ਤੋਂ ਬਾਅਦ ਇਹ ਮੁਹੱਲੇ 'ਚ ਆ ਕੇ ਜਿਹੜੀ ਇਹਨਾਂ ਦੀ ਲੜਾਈ ਹੋਈ ਆ ਜੀ ਉੱਥੇ, ਉਸ ਤੋਂ ਬਾਅਦ ਇਹ ਸਾਡੇ ਘਰੇ ਆਏ ਆ ਜੀ। ਸਾਡੇ ਘਰ ਤੋਂ ਬਾਅਦ ਜੀ ਇਹ ਚੰਦ ਰਾਣੀ ਦੇ ਘਰੇ ਚਲ ਕੇ ਹਥਿਆਰ ਰੱਖ ਕੇ, ਉਸ ਤੋਂ ਬਾਅਦ ਗਲੀ ਦੇ ਵਿੱਚ ਇਹ ਫਿਰ ਹੱਥੋਂ ਪਾਈ ਹੋਈ ਹੈ ਜੀ। ਮੁੰਡਿਆਂ ਨੇ ਇਹੀ ਗੱਲ ਕਹੀ ਹੈ ਦੁਬਾਰਾ ਜੀ ਮੇਰੀ ਮਾਤਾ ਨੂੰ ਕਿ ਤੁਸੀਂ ਮੁੰਡਾ ਬਾਹਰ ਕੱਢੋ ਜੀ, ਇਹਨੂੰ ਮੈਂ ਪਾੜਨਾ ਜੀ। ਇਹ ਨਵਨੀਤ ਉਹਦੇ ਨਾਲ ਆ ਜੀ, ਉਹਨਾਂ ਮੁੰਡਿਆਂ ਦੇ ਨਾਲ ਆ ਜੀ।
ਬਾਕੀ ਤੁਸੀਂ ਜਿਹੜਾ ਤੁਹਾਡਾ ਹੋਰ ਪੱਖ ਉਹ?
ਹੋਰ ਪੱਖ ਭਾਜੀ ਉਹ ਤੁਹਾਨੂੰ ਕੱਲ ਨੂੰ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਭਾਜੀ, ਬਾਕੀ ਜੋ ਵੀ ਹੈ ਸਬੂਤਾਂ ਸਮੇਤ। ਠੀਕ ਹੈ ਜੀ। ਬਾਕੀ ਜਿਹੜੀ ਮੈਂ ਗੱਲ ਕਹੀ ਹੈ ਭਾਜੀ ਨਵਨੀਤ ਚੀਮੇ ਨੂੰ ਕਿ ਦੋ ਬੱਚੇ ਇਹਨੂੰ ਮਹਾਰਾਜ ਨੇ ਦਿੱਤੇ ਆ, ਦੋ ਮੈਨੂੰ ਦਿੱਤੇ ਆ, ਜੇ ਸੱਚਾ ਵਾ ਤੇ ਬਾਬੇ ਨਾਨਕ ਦੇ ਬੇਰ ਸਾਹਿਬ ਆ ਜਾਵੇ, ਲੈ ਕੇ ਬੱਚੇ ਚੜ ਜਾਵੇ ਤੇ ਮੈਂ ਵੀ ਚੜ ਜੂੰਗੇ। ਬਾਕੀ ਬਾਬੇ ਨਾਨਕ ਨੇ ਆਪ ਹੀ ਨਿਆਂ ਕਰ ਦੇਣਾ ਜੀ। ਸਭ ਤੋਂ ਵੱਡੀ ਗੱਲ ਇਹ ਆ ਜੀ।